ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਅੱਜ ਫੇਰ ਆਪਾਂ ਐਲਾਨ ਕਰਦੇ ਹਾਂ, ਇਸ ਐਤਵਾਰ ਨੂੰ ਫੇਰ ਆਪਾਂ ਇਸ ਤੇਈ ਤਰੀਕ ਨੂੰ, ਜਿਹੜਾ ਹੁਣ ਐਤਵਾਰ ਆਣਾ, ਇਸੇ ਤੇਈ ਤਰੀਕ ਦਾ ਐਤਵਾਰ ਆਣਾ, ਉਸ ਐਤਵਾਰ ਨੂੰ ਆਪਾਂ ਪਿੰਡ ਕੁਲਰੀਆਂ ਦੇ ਗਰਾਊਂਡ ਦੇ ਵਿੱਚ ਰੇਸਾਂ ਕਰਾਵਾਂਗੇ ਛੋਟੇ ਬੱਚਿਆਂ ਦੀਆਂ। ਤੇ ਉਹ ਰੇਸਾਂ ਹੋਣਗੀਆਂ ਜੀ ਅੱਠ ਸੌ ਮੀਟਰ ਰੇਸ ਅ, ਦੋ ਹਜ਼ਾਰ ਅਠਾਰਾਂ, ਉੱਨੀ, ਵੀਹ ਕਿ ਕੋਈ ਵੀ ਹਿੱਸਾ ਲੈ ਸਕਦਾ ਹੈ, ਤੇ ਦੋ ਹਜ਼ਾਰ ਪੰਦਰਾਂ ਵਾਲੇ ਬੱਚਿਆਂ ਦੀ ਹੋਊਗੀ ਜੀ ਚਾਰ ਸੌ ਮੀਟਰ, ਤੇ ਜੀ ਦੋ ਹਜ਼ਾਰ ਚੌਦਾਂ ਜਾਣੀ ਕਿ ਅੰਡਰ ਚੌਦਾਂ, ਜਾਣੀ ਕਿ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਵਾਲੇ ਬੱਚਿਆਂ ਦੀ ਹੋਊਗੀ ਜੀ ਛੇ ਸੌ ਮੀਟਰ ਰੇਸ। ਇਹਨਾਂ ਰੇਸਾਂ ਦੇ ਵਿੱਚ ਖੁੱਲ੍ਹਾ ਸੱਦਾ ਹੈ ਬਈ, ਕੋਈ ਵੀ ਬੱਚਾ ਆ ਕੇ ਹਿੱਸਾ ਲੈ ਸਕਦਾ ਹੈ, ਤੇ ਜਿੱਤਣ ਵਾਲੇ ਬੱਚੇ ਨੂੰ ਆਪਾਂ ਵਿਸ਼ੇਸ਼ ਤੌਰ ਤੇ ਸਨਮਾਨ ਕਰਾਂਗੇ। ਤੇ ਐਂਟਰੀ ਹੋਊਗੀ ਜੀ ਵੀਹ ਰੁਪਏ। ਪਿੰਡ ਕੁਲਰੀਆਂ ਦਾ ਗਰਾਊਂਡ ਹੈ ਜੀ। ਤੇ ਸਾਡੀ ਚੈਂਪੀਅਨ ਕੁੜੀ ਹਰਕੀਰਤ ਕੌਰ। ਹਾਂ ਪੁੱਤ, ਬੁਲਾਓ ਸਾਰੇ ਬੱਚਿਆਂ ਨੂੰ, ਕਹਦੇ ਜੀ ਆ ਜਾਓ ਐਤਵਾਰ ਨੂੰ।
ਆਜੋ ਜੀ, ਐਤਵਾਰ ਨੂੰ।
ਹਾਂ, ਤੇ ਬੱਚੇ ਜੀ ਸਾਡੇ ਪਿੰਡ ਕੁਲਰੀਆਂ ਵਾਲੇ ਬਾਜਾਂ ਮਾਰੇ ਨੇ ਜੀ ਇਸ ਐਤਵਾਰ ਨੂੰ। ਤੇ ਸਾਡਾ ਪਿੰਡ ਜੀ ਚਾਂਦਪੁਰੇ ਗਿਆ, ਸਾਡੇ ਪਿੰਡ ਦੇ ਬੱਚੇ, ਇਹ ਬੱਚੇ ਚਾਂਦਪੁਰੇ ਵੀ ਗਏ ਪਾਰਟਿਸਿਪੇਟ ਕਰਨ ਲਈ, ਤੇ ਸਾਡੇ ਛੇ ਮੈਡਲ ਆਏ। ਤੇ ਫਸਟ ਆਉਣ ਵਾਲੀ ਕੁੜੀ ਦੋ ਹਜ਼ਾਰ ਅਠਾਰਾਂ ਵਾਲੀ ਕੁੜੀ ਜੀ ਅੰਡਰ ਅੱਸੀ ਦੇ ਵਿੱਚ ਫਸਟ ਆਈ ਹੈ ਜੀ ਇਹ ਕੁੜੀ। ਤੇ welcome ਹੈ ਜੀ ਪਿੰਡ ਕੁਲਰੀਆਂ ਦੇ ਗਰਾਊਂਡ ਦੇ ਵਿੱਚ, ਮਿਲਦੇ ਆ ਐਤਵਾਰ ਨੂੰ। ਬਹੁਤ ਬਹੁਤ ਧੰਨਵਾਦ ਜੀ।